ਸਤਿ ਸ੍ਰੀ ਅਕਾਲ ਜੀ, ਸੰਧਾਲੀ ਟੀਵੀ ਤੇ ਅੱਜ ਦੀ ਤਾਜ਼ਾ ਨਿਊਜ਼। ਭਾਰਤ ਵਿਸ਼ਵ ਵਿੱਚ ਸੰਤੁਲਨ ਤੇ ਜ਼ਿੰਮੇਵਾਰੀ ਦੀ ਆਵਾਜ਼ ਬਣ ਕੇ ਉੱਭਰਿਆ, ਰੱਖਿਆ ਮੰਤਰੀ ਰਾਜ ਸਿੰਘ। ਰਾਜ ਸਿੰਘ ਨੇ ਕਿਹਾ ਕਿ ਜਿਸ ਗੱਲ ਦੀ ਪ੍ਰਭੂਸੱਤਾ ਦੀ ਸੁਰੱਖਿਆ ਦੀ ਆਉਂਦੀ ਹੈ, ਉੱਥੇ ਸਮਝੌਤਾ ਨਹੀਂ ਕਰਦਾ। ਉਹਨਾਂ ਕਿਹਾ ਕਿ ਭਾਰਤ ਮੌਜੂਦਾ ਸਮੇਂ ਆਲਮੀ ਹਾਲਾਤ ਨੂੰ ਸੰਤੁਲਨ ਜ਼ਿੰਮੇਵਾਰੀ ਆਵਾਜ਼ ਬਣ ਰਿਹਾ ਹੈ ਤੇ ਇੰਡੋ ਪੈਸੀਫਿਕ ਗਲੋਬਲ ਸਾਊਥ ਦੇ ਦੇਸ਼ਾਂ ਨੂੰ ਦਿੱਲੀ ਦੇ ਇੱਕ ਭਰੋਸੇਯੋਗ ਭਾਈਵਾਲ ਦੇ ਤੌਰ ਤੇ ਦੇਖਦੇ ਹਨ। ਰੱਖਿਆ ਮੰਤਰੀ ਸ਼ੁੱਕਰਵਾਰ ਨੂੰ ਚਾਣਕਿਆ ਰੱਖਿਆ ਸੰਵਾਦ ਵਿੱਚ ਕਿਹਾ ਹੈ ਕਿ ਭਾਰਤ ਇੱਕ ਆਰਥਿਕ ਤਰੱਕੀ ਤੇ ਤਕਨੀਕੀ ਸਮਰੱਥਾ ਸਿਧਾਂਤ ਆਧਾਰਿਤ ਵਿਦੇਸ਼ ਨੀਤੀ ਨੂੰ ਉਸ ਦੇ ਬਦਲੇ ਆਲਮੀ ਹਾਲਾਤ ਵਿੱਚ ਸੰਤੁਲਨ ਦੀ ਜ਼ਿੰਮੇਵਾਰੀ ਦੀ ਆਵਾਜ਼ ਬਣਾ ਦਿੱਤਾ ਹੈ, ਜਿਸ ਵਿੱਚ ਇੰਡੋ ਪੈਸੀਫਿਕ ਤੇ ਗਲੋਬਲ ਸਾਊਥ ਦੇ ਦੇਸ਼ ਸਾਨੂੰ ਇੱਕ ਭਰੋਸੇਯੋਗ ਭਾਈਵਾਲ ਵਜੋਂ ਦੇਖਦੇ ਹਨ। ਭਾਰਤੀ ਜ਼ਿੰਮੇਵਾਰੀ, ਰਾਜਨੀਤਿਕ ਖੁਦਮੁਖਤਿਆਰੀ ਅਤੇ ਆਤਮ ਵਿਸ਼ਵਾਸ ਨਾਲ ਆਲਮੀ ਚਰਚਾਵਾਂ ਦਾ ਆਕਾਰ ਦੇ ਰਿਹਾ ਹੈ। ਭਾਰਤ ਸ਼ਾਂਤੀ ਤੇ ਸਵਾਦ ਵਿੱਚ ਵਿਸ਼ਵਾਸ ਰੱਖਦਾ ਹੈ। ਜਦੋਂ ਗੱਲ ਲੋਕਾਂ ਦੀ ਪ੍ਰਭੂਸੱਤਾ ਦੀ ਸੁਰੱਖਿਆ ਦੀ ਆਉਂਦੀ ਹੈ ਤੇ ਅਸੀਂ ਸਮਝੌਤਾ ਨਹੀਂ ਕਰਦੇ ਹਾਂ। ਉਹਨਾਂ ਕਿਹਾ ਕਿ ਭਾਰਤ ਨੇ ਆਲਮੀ ਵਿਸ਼ਵਾਸ ਕਮਾਇਆ ਹੈ, ਜੋ ਕ੍ਰਾਂਤੀਕਾਰੀ ਸੁਧਾਰਾਂ ਤੇ ਦੇਸ਼ ਦੀ ਪ੍ਰਭੂਸੱਤਾ ਦੇ ਨਿਯਮਾਂ ਆਧਾਰਿਤ ਪ੍ਰਬੰਧਾਂ ਦੇ ਪ੍ਰਤੀ ਉਸ ਦੇ ਲਗਾਤਾਰ ਰੁਖ ਕਾਰਨ ਹੈ। ਉਹਨਾਂ ਕਿਹਾ ਕਿ ਲਚੀਲਾਪਨ ਅਹਿਮ ਹੈ। ਲਚੀਲਾ ਭਾਰਤ ਉਹ ਹੈ ਜੋ ਝਟਕਿਆਂ ਨੂੰ ਬਰਦਾਸ਼ਤ ਕਰਦਾ ਹੈ ਤੇ ਤੇਜ਼ੀ ਨਾਲ ਅਨੁਕੂਲਿਤ ਹੁੰਦਾ ਹੈ, ਅੱਗੇ ਵਧਦਾ ਹੈ। ਜੇ ਅਸੀਂ ਰੱਖਿਆ, ਅਰਥਚਾਰੇ ਜਾਂ ਸਮਾਜ ਦੀ ਲਚੀਲਾਪਨ ਲਿਆਉਂਦੇ ਹਾਂ ਤਾਂ ਅਸੀਂ ਮੁੜ ਉੱਭਰੀਏ, ਮੁੜ ਗਠਿਤ ਹੋਈਏ ਤੇ ਪਹਿਲਾਂ ਦੇ ਵੱਧ ਮਜ਼ਬੂਤ ਬਣ ਕੇ ਉੱਭਰੀਏ। ਕੇਂਦਰੀ ਮੰਤਰੀ ਨੇ ਕਿਹਾ ਹੈ ਕਿ ਅਸੀਂ ਸੁਰੱਖਿਆ ਦੇ ਸੰਪਰਕ ਵਿੱਚ ਦੇਣ ਲਈ ਸਰਹੱਦੀ ਤੇ ਸਮੁੰਦਰੀ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰ ਰਹੇ ਹਾਂ। ਅਸੀਂ ਖਰੀਦ ਪ੍ਰਕਿਰਿਆ ਨੂੰ ਸੁਧਾਰ ਕਰ ਰਹੇ ਹਾਂ ਤਾਂ ਕਿ ਰਫ਼ਤਾਰ, ਪਾਰਦਰਸ਼ਤਾ ਤੇ ਜਵਾਬਦੇਹੀ ਯਕੀਨੀ ਹੋਵੇ। ਆਤਮ ਨਿਰਭਰਤਾ ਰਾਹੀਂ ਅਸੀਂ ਇੱਕ ਰੱਖਿਆ ਉਦਯੋਗ ਹਾਲਾਤ ਤੰਤਰ ਦਾ ਨਿਰਮਾਣ ਕਰ ਰਹੇ ਹਾਂ, ਜੋ ਕਿ ਨਵੀਂ ਵਿਚਾਰਾਂ ਤੇ ਉਤਸ਼ਾਹਿਤ ਕਰਦਾ ਹੈ ਤੇ ਉਦਯੋਗ ਨੂੰ ਸਮਰਥਨ ਕਰਦਾ ਹੈ, ਬਾਹਰੀ ਅਸਰਿਆਂ ਨੂੰ ਘੱਟ ਕਰਦਾ ਤੇ ਸਿੰਘਾ ਨੇ ਕਿਹਾ ਹੈ ਕਿ ਭਾਰਤ ਸਟਾਰਟਅੱਪ ਅਤੇ ਡੀਪ ਟੈਕ ਸਮਰੱਥਾ ਦੇ ਖੋਜ ਤੇ ਵਿਕਾਸ ਨਿਵੇਸ਼ ਕਰ ਰਿਹਾ ਹੈ, ਭਵਿੱਖ ਵਿੱਚ ਜੰਗੀ ਖੇਤਰਾਂ ਦਾ ਆਕਾਰ ਦੇਵੇਗਾ।